ਅਹ ਦੇਖੋ ਜੀ, ਅਹ ਪੰਜਾਬ ਲਗਭਗ ਅੱਧਾ ਪੰਜਾਬ ਜੋ ਹੜ੍ਹਾਂ ਦੀ ਮਾਰ ਹੇਠ ਆ ਚੁੱਕਿਆ ਔਰ ਉੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੀਆਂ ਡਿਊਟੀਆਂ ਲਗਾਈਆਂ ਨੇ ਅਲੱਗ-ਅਲੱਗ ਹਲਕਿਆਂ ਦੇ ਵਿੱਚ। ਸੋ ਫਾਜ਼ਿਲਕਾ ਮੇਰੀ ਜ਼ਿੰਮੇਵਾਰੀ ਸੀ। ਪਹਿਲਾਂ ਮੈਂ ਫਾਜ਼ਿਲਕਾ ਦੇ ਪਿੰਡਾਂ ਵਿੱਚ ਵੀ ਦੌਰਾ ਕਰਕੇ ਆਈ ਸੀ ਔਰ ਅੱਜ ਮੈਂ ਜਲਾਲਾਬਾਦ ਪਹੁੰਚੀ ਹਾਂ। ਸਾਡੇ ਭਰਾ ਗੋਲਡੀ ਕੰਬੋਜ ਜੀ ਦਾ ਹਲਕਾ ਇਹ, ਔਰ ਇਹਨਾਂ ਨੇ ਜੋ ਦੱਸਿਆ ਸੀ ਕਿ ਕੁਝ ਲੋਕ ਨੇ ਜਿਨ੍ਹਾਂ ਦੇ ਘਰ ਤਾਂ ਸੇਫ ਨੇ ਪਰ ਫਸਲਾਂ ਮਰ ਗਈਆਂ, ਔਰ ਕੁਝ ਲੋਕ ਇਹੋ ਜਿਹੇ ਜਿਨ੍ਹਾਂ ਨੂੰ ਘਰਾਂ ਨੂੰ ਨੁਕਸਾਨ ਹੋਇਆ। ਸੋ ਅੱਡ ਅੱਡ ਤਰ੍ਹਾਂ ਦਾ ਨੁਕਸਾਨ ਹੈ। ਸੋ ਮਿਲਾਂਗੇ ਲੋਕਾਂ ਨੂੰ ਤੇ ਜਿੱਥੇ ਕਿਤੇ ਜਿਵੇਂ ਹੁਣੇ ਬਜ਼ੁਰਗ ਦੱਸ ਰਹੇ ਸੀ ਕਿ ਵੀ ਰਾਸ਼ਨ ਦੀ ਲੋੜ ਹੈ, ਅਸੀਂ ਰਾਸ਼ਨ ਵੀ ਲੈ ਕੇ ਆਏ ਹਾਂ, ਅਸੀਂ ਪਸ਼ੂਆਂ ਦੀ ਫੀਡ ਵੀ ਲੈ ਕੇ ਆਏ ਹਾਂ ਔਰ ਜੋ ਅਚਾਰ ਜਿਹਨੂੰ ਅਸੀਂ ਕਹਿੰਦੇ ਹਾਂ, ਜੋ ਵੀ ਪਸ਼ੂਆਂ ਦੀ ਲੋੜਵੰਦ ਖੁਰਾਕ ਹੁੰਦੀ ਹੈ, ਉਹ ਵੀ ਅਸੀਂ ਲੈ ਕੇ ਪਹੁੰਚੇ ਹਾਂ। ਸੋ ਮੇਰੇ ਭਰਾ ਨੇ ਡਿਮਾਂਡ ਕੀਤੀ ਸੀ ਕਿ ਕੁਝ ਏਰੀਏ ਇਹੋ ਜਿਹੇ ਆ ਕਿ ਜਿੱਥੇ ਬੋਟਸ ਦੀ ਲੋੜ ਹੈ, ਕਿਸ਼ਤੀਆਂ ਰਾਹੀਂ ਜਿਹੜੇ ਇੱਕ ਆਵਾਜਾਈ ਦਾ ਸਾਧਨ ਲੋਕਾਂ ਨੂੰ ਪ੍ਰਦਾਨ ਕੀਤਾ ਜਾਵੇ। ਸੋ ਮੈਂ ਅੱਜ ਤਿੰਨ ਲੱਖ ਰੁਪਈਆ ਜਿਹੜਾ ਇਹਨਾਂ ਨੂੰ ਦੇ ਕੇ ਜਾਵਾਂਗੀ ਤਾਂ ਕਿ ਜਿੱਥੇ ਵੀ ਕਿਤੇ ਕਹਿ ਲਓ ਲੰਗਰ ਦੇ ਵਿੱਚ ਜਿੱਥੇ ਵੀ ਪੈਂਦਾ ਸੇਵਾ ਪਾਲਣ, ਕਿਉਂਕਿ ਆਪਾਂ ਸਾਰੇ ਹੀ ਰਲ ਮਿਲ ਕੇ ਇਹਦੇ ਵਿੱਚ ਹੰਬਲਾ ਮਾਰਾਂਗੇ ਤਾਂ ਹੀ ਇਸ ਮੁਸੀਬਤ ਦਾ, ਜਿਹੜੀ ਕੁਦਰਤੀ ਆਫਤ ਆਈ ਹੈ, ਤਾਂ ਹੀ ਇਹਦਾ ਮੁਕਾਬਲਾ ਕਰ ਸਕਾਂਗੇ। ਸੋ ਜਿੰਨਾ ਭੈਣ ਭਰਾਵਾਂ ਨੇ ਸਾਥ ਦਿੱਤਾ, ਹੋਰ ਵੀ ਬਹੁਤ ਸਾਰੇ ਖੜੇ ਆ ਜਿਹੜੇ ਆਪਣੇ ਤੌਰ ਤੇ ਕੋਸ਼ਿਸ਼ਾਂ ਕਰ ਰਹੇ ਆ ਲੋਕਾਂ ਨੂੰ ਬਚਾਉਣ ਦੀਆਂ, ਸੋ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਾਂਗੀ। ਐਮਐਲਏ ਸਾਹਿਬ ਨੇ ਵੀ ਮੈਨੂੰ ਦੱਸਿਆ ਔਰ ਐਸਡੀਐਮ ਸਾਹਿਬ ਵੀ ਰਿਪੋਰਟ ਦੇ ਕੇ ਗਏ ਆ, ਕਿਉਂਕਿ ਫਸਲਾਂ ਦੇ ਵੀ ਮੁਆਵਜ਼ੇ ਔਰ ਘਰਾਂ ਦੇ ਨੁਕਸਾਨ ਹੋਏ ਉਹ ਵੀ ਤੇ ਗਿਰਦਾਵਰੀ ਦੇ ਆਰਡਰ ਕਰ ਦਿੱਤੇ ਗਏ ਆ, ਤੇ ਬਾਕੀ ਜਦੋਂ ਪਾਣੀ ਉਤਰੇਗਾ ਪ੍ਰੋਪਰ ਗਿਰਦਾਵਰੀ ਤਾਂ ਉਦੋਂ ਹੀ ਹੁੰਦੀ, ਨੁਕਸਾਨ ਪਤਾ ਲੱਗਦਾ। ਸੋ ਅਸੀਂ ਬਿਲਕੁਲ ਪ੍ਰੋਪਰ ਜਿਹੜਾ ਹਰ ਇੱਕ ਜਿਹਨੂੰ ਨੁਕਸਾਨ ਹੋਇਆ ਉਹਨੂੰ ਉਹਦਾ ਮੁਆਵਜ਼ਾ ਦੇਣ ਦੀ ਪੰਜਾਬ ਸਰਕਾਰ ਕੋਸ਼ਿਸ਼ ਕਰੇਗੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਵਾਅਦਾ ਕੀਤਾ ਵੀ ਜਿੰਨੀ ਹੋ ਸਕੇ ਮੈਂ ਆਪਣੇ ਲੋਕਾਂ ਦੇ ਨਾਲ ਖੜਾ ਹਾਂ ਤੇ ਖੜਾ ਰਵਾਂਗਾ।